Nawanshahr Doaba YouTube channel ਤੇ ਤੁਸੀਂ ਇਹ ਜੋ ਹੁਣ ਤਸਵੀਰਾਂ ਦੇਖ ਪਾ ਰਹੇ ਹੋ, ਵੀਡੀਓ ਦੇਖ ਪਾ ਰਹੇ ਹੋ, ਇਹ ਹੈ ਜਨਮ ਅਸ਼ਟਮੀ ਦੇ ਮੌਕੇ ਦੇ ਉੱਪਰ ਜੋ ਨਵਾਂ ਸ਼ਹਿਰ ਦੇ ਵਿੱਚ ਮੰਦਰਾਂ ਦੇ ਵਿੱਚ ਜੋ ਲਾਈਟਾਂ ਦੀ ਜਿਹੜੀ ਜਗਮਗ ਜਗਮਗ ਜਿਹੜੀ ਰੋਸ਼ਨੀ ਹੈਗੀ ਆ, ਉਹ ਤੁਸੀਂ Nawanshahr Doaba YouTube channel ਦੇ ਉੱਪਰ ਦੇਖ ਪਾ ਰਹੇ ਹੋ। ਇਸ ਵਕਤ ਕਰੀਬ ਅੱਜ ਸੋਮਵਾਰ ਦਾ ਦਿਨ ਹੈ, ਰਾਤ ਦੇ ਅੱਠ ਵੱਜ ਕੇ ਚਾਲੀ ਮਿੰਟ ਹੋਏ ਨੇ ਜਦੋਂ ਕਿ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਕਰ ਰਹੇ ਹਾਂ। ਔਰ ਅਸੀਂ ਇੱਕ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਵੱਖੋ ਵੱਖ ਮੰਦਰਾਂ ਦੇ ਵਿੱਚ ਜੋ ਰੌਣਕਾਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਡੇ ਤੱਕ ਅਸੀਂ ਸਾਂਝੀਆਂ ਕਰੀਏ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸਾਨੂੰ ਨਵਾਂ ਸ਼ਹਿਰ ਤੋਂ ਸਾਡੇ ਮਿੱਤਰ ਸਾਥੀ ਪੱਤਰਕਾਰਾਂ ਵੱਲੋਂ ਆਈਆਂ ਨੇ, ਜਿਹੜੀਆਂ ਅਸੀਂ ਤੁਹਾਨੂੰ ਦਿਖਾ ਪਾ ਰਹੇ ਹਾਂ। ਔਰ ਮੰਦਰਾਂ ਦੇ ਵਿੱਚ ਤੁਸੀਂ ਜਿਹੜੀ ਦੇਖ ਪਾ ਰਹੇ ਹੋ ਕਿ ਖੂਬ ਰੌਣਕ ਲੱਗੇਗੀ, ਕਿਉਂਕਿ ਇਹ ਤਸਵੀਰਾਂ ਰਾਤ ਦੇ ਕਰੀਬ ਹੁਣ ਦੇ ਅੱਠ ਵੱਜ ਕੇ ਚਾਲੀ ਬਤਾਲੀ ਮਿੰਟ ਦੀਆਂ ਜਿਹੜੀਆਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹੈਗੇ ਹਾਂ। ਅੱਜ ਸੋਮਵਾਰ ਦਾ ਦਿਨ ਹੈ ਔਰ ਜੋ ਵੀ ਕੋਈ ਪ੍ਰੋਗਰਾਮ ਹੋਣਗੇ, ਜਿਸ ਤਰ੍ਹਾਂ ਹੀ ਸਾਡੇ ਮਿੱਤਰ ਜਿਹੜੇ ਪੱਤਰਕਾਰ ਨੇ, ਮਿੱਤਰ ਚੈਨਲ ਨੇ, ਵੱਖੋ ਵੱਖ ਥਾਵਾਂ ਤੇ ਉਹ ਸਾਡੇ ਕੋਲ ਪਹੁੰਚਾਉਣਗੇ, ਉਹ ਵੀ ਤੁਹਾਡੇ ਨਾਲ ਅਸੀਂ ਸਾਰਾ ਜਿਹੜਾ ਅਸੀਂ ਸਾਂਝਾ ਕਰਾਂਗੇ। ਔਰ ਤੁਸੀਂ ਰੋਸ਼ਨੀ ਦੇਖ ਪਾ ਰਹੇ ਹੋ, ਲਾਈਟਾਂ ਜਿਹੜੀਆਂ ਆ ਕਿ ਕਿੰਨੀਆਂ ਖੂਬਸੂਰਤ ਨੇ, ਜਗਮਗ ਜਗਮਗ ਜਿਹੜੀਆਂ ਇਹ ਪੂਰਾ ਸ਼ਹਿਰ ਜਿਹੜਾ ਆ ਕਿ ਕਰ ਰਿਹਾ ਹੈ ਜਨਮ ਅਸ਼ਟਮੀ ਦੇ ਮੌਕੇ ਤੇ। ਸੋ Nawanshahr Doaba YouTube channel ਵੱਲੋਂ ਵੀ ਸਮੂਹ ਦੇਸ਼ ਵਾਸੀਆਂ ਨੂੰ ਔਰ Nawanshahr Doaba YouTube channel ਦੇ ਦਰਸ਼ਕਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਦੇਖੋ ਕਿਸ ਤਰ੍ਹਾਂ ਜਗਮਗ ਜਗਮਗ ਜਿਹੜਾ ਆ ਸਾਰਾ ਸ਼ਹਿਰ ਕਰ ਰਿਹਾ ਹੈਗਾ ਹੈ ਔਰ ਖੂਬਸੂਰਤ ਜਿਹੜੀਆਂ ਲਾਈਟਾਂ ਦੀ ਰੋਸ਼ਨੀ ਹੈ ਮਨ ਨੂੰ ਮੋਹੰਦੀ ਹੈ। ਔਰ ਜਨਮ ਅਸ਼ਟਮੀ ਦੇ ਸੰਬੰਧ ਦੇ ਵਿੱਚ ਜਿਹੜੇ ਆ ਵੱਖੋ ਵੱਖ ਥਾਂ ਥਾਵਾਂ ਦੇ ਉੱਪਰ ਪ੍ਰੋਗਰਾਮ ਵੀ ਹੋਏ ਆ, ਪਰ ਸਾਡੀ ਕੁਝ ਨਿੱਜੀ ਕਾਰਨ ਸੀ ਕਿ ਅਸੀਂ ਫਿਲਹਾਲ ਕਵਰ ਨਹੀਂ ਕਰ ਸਕੇ, ਕਿਉਂਕਿ ਮੈਂ ਜਲੰਧਰ ਕੀ ਗਿਆ ਹੋਇਆ ਸੀਗਾ ਕੁਝ ਨਿੱਜੀ ਕੰਮਾਂ ਕਰਕੇ। ਸੋ ਤੁਹਾਨੂੰ ਰਾਤ ਦੇ ਹੁਣ ਅੱਠ ਵੱਜ ਕੇ ਚਾਲੀ ਮਿੰਟ ਤੇ ਜੋ ਸਾਡੇ ਮਿੱਤਰ ਪੱਤਰਕਾਰਾਂ ਵੱਲੋਂ ਇਹ ਵੀਡੀਓ ਭੇਜੀਆਂ ਗਈਆਂ ਆ, ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਜਿਸ ਤਰ੍ਹਾਂ ਸਾਡੇ ਕੋਲ ਵੀਡੀਓ ਆਉਣਗੀਆਂ ਰਾਤ ਦੇ ਸਾਢੇ ਦਸ ਵਜੇ ਤੱਕ Nawanshahr Doaba YouTube channel ਕੋਲ ਜੋ ਵੀ ਵੀਡੀਓ ਮੰਦਰਾਂ ਮੰਦਰ ਦੇ ਪ੍ਰਬੰਧਕ ਭੇਜਦੇ ਆ ਜਾਂ ਜਿੱਥੋਂ ਵੀ ਆਉਂਦੀਆਂ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹਾਂਗੇ। ਔਰ ਸਾਡੀ ਇੱਕ ਰਿਕੁਐਸਟ ਹੈ, ਬੇਨਤੀ ਹੈ ਕਿ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਜਿਸ ਤਰ੍ਹਾਂ ਹੀ ਸਾਡੇ ਕੋਲ ਹੋਰ ਤਸਵੀਰਾਂ, ਰਾਤ ਦੇ ਅਸੀਂ ਤਕਰੀਬਨ ਦਸ ਵਜੇ ਤੱਕ ਇੰਤਜ਼ਾਰ ਕਰਾਂਗੇ, ਜੋ ਵੀ ਸਥਾਨਕ ਪੱਤਰਕਾਰਾਂ ਵੱਲੋਂ ਜਾਂ ਜੋ ਸਾਡੇ ਮਿੱਤਰ ਚੈਨਲ ਨੇ ਉਹਨਾਂ ਵੱਲੋਂ ਆਉਣਗੀਆਂ, ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਸੋ ਜਨਮ ਅਸ਼ਟਮੀ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਔਰ Nawanshahr Doaba YouTube channel ਦੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।